ਸਤਿ ਸ੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਖਬਰਾਂ ਹੁੰਦੀਆਂ ਨੇ, ਜਿਨ੍ਹਾਂ ਤੇ ਮਾਰੀਦੀ ਹੈ ਨਜ਼ਰ ਤੇ ਸਟੀਕ ਵਿਸ਼ਲੇਸ਼ਣ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ MINTU GURUSARIA ਜੀ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਜੀ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਜੇਕਰ ਆਪਾਂ ਲਈਏ ਤਾਂ ਉਹ ਸਾਡੇ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਸਿਹਤ ਦੇ ਨਾਲ ਜੁੜੀ ਹੋਈ ਹੈ। ਕੱਲ੍ਹ ਆਪਾਂ ਗੱਲ ਇੱਥੋਂ ਸ਼ੁਰੂ ਕੀਤੀ ਸੀ ਕਿ ਉਹਨਾਂ ਦੀ ਸਿਹਤ ਅਚਾਨਕ ਵਿਗੜੀ, ਤੁਸੀਂ ਉਸ ਤੇ ਚਾਨਣਾ ਪਾਇਆ ਸੀ, ਪਰ ਅੱਜ ਖਬਰਾਂ ਇਹ ਆ ਰਹੀਆਂ ਨੇ ਕਿ ਸਿਹਤ ਦੇ ਵਿੱਚ ਜ਼ਿਆਦਾ ਵਿਗਾੜ ਦਰਜ ਕੀਤਾ ਗਿਆ ਹੈ। ਕੀ ਹੈ ਜੀ ਸਾਰੀ ਖਬਰ? ਕੋਈ ਹੈਲਥ ਬੁਲੇਟਿਨ ਜਾਰੀ ਹੋਇਆ ਹੈ?
ਨਹੀਂ ਦੇਖੋ ਗੁਰਪ੍ਰੀਤ ਜੀ, ਹੈਲਥ ਬੁਲੇਟਿਨ ਦੀ ਆਸ ਵੀ ਕਈ ਵਾਰ ਧੁੰਦਲੀ ਪੈ ਜਾਂਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਹੈਲਥ ਦੇ ਨਾਲ ਹਰੇਕ ਬੰਦੇ ਦੀ ਜਗਿਆਸਾ ਤੇ ਜੁੜਦੀ ਆ, ਪਰ ਆਪਾਂ ਦੇਖਿਆ ਕਿ ਹੈਲਥ ਜਦੋਂ ਜਦੋਂ ਵਿਗੜਦੀ ਹੈ ਉਦੋਂ ਉਦੋਂ ਕੁਝ ਸਿਆਸੀ ਕਹਾਣੀਆਂ ਵੀ ਜਿਹੜੀਆਂ ਉਹ ਸਟਾਰਟ ਹੋ ਜਾਂਦੀਆਂ। ਬਹਰਹਾਲ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਕੁਝ ਮਰਹਲਾ ਪਹਿਲਾਂ ਆਈ ਹੈ ਉਹ ਇਹੋ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਯਾਦ ਹੋਣਾ
ਜੀ
ਕਿ ਸ਼ਾਇਦ ਉਹ ਵੀ ਸਤੰਬਰ ਦਾ ਮਹੀਨਾ ਸੀ, ਤੁਸੀਂ ਡੇਟ ਕੱਢ ਲੈਣਾ, ਕਿ ਜਦੋਂ ਇਹ ਪਹਿਲਾਂ ਵੀ ਇੱਥੇ ਦਾਖਲ ਹੋਏ ਸਨ ਤਾਂ ਉਦੋਂ ਵੀ ਇੱਕ ਸਿਆਸੀ ਹਿਲਜੁਲ ਆਪਾਂ ਨੂੰ ਵੇਖਣ ਨੂੰ ਮਿਲੀ ਸੀ ਬਈ ਮੁੱਖ ਮੰਤਰੀ ਬਦਲਿਆ ਜਾ ਸਕਦਾ ਵਗੈਰਾ ਵਗੈਰਾ। ਤੇ ਫਿਰ ਪਾਠਕ ਸਾਹਿਬ ਜਦੋਂ ਹਸਪਤਾਲ ਪਹੁੰਚੇ ਸਨ ਉਸ ਉਪਰੰਤ ਥੋੜੀ ਸਥਿਤੀ ਸਾਫ਼ ਹੋਈ ਸੀ, ਮੁੱਖ ਮੰਤਰੀ ਸਾਹਿਬ ਹਰਕਤ ਦੇ ਵਿੱਚ ਆਏ ਸਨ। ਤਾਂ ਇਹੀ ਹੈ ਕਿ ਹੁਣ ਜਿੱਦਾਂ ਹੀ ਇਹਨਾਂ ਦੀ ਸਿਹਤ ਵਿਗੜੀ, ਨਾਲ ਦੀ ਨਾਲ ਉਹ ਚਰਚਾਵਾਂ ਦਾ ਦੌਰ ਵੀ ਗਰਮ ਹੋ ਗਿਆ। ਮਸਲਨ ਕਿ ਕੋਈ ਕਹਿ ਰਿਹਾ ਹੈ ਕਿ ਹਰਪਾਲ ਚੀਮਾ ਜੀ ਨੂੰ ਥਾਪੜਾ ਦੇ ਦਿੱਤਾ ਗਿਆ, ਮਤਲਬ ਕਿ ਉਹਨਾਂ ਨੂੰ ਖਾਰੇ ਚੜਾ ਦਿੱਤਾ ਗਿਆ Punjabi ਚ ਆਖਾਂ।
ਜੀ।
ਨਾਲ ਹੀ ਕਿਹਾ ਗਿਆ ਕਿ ਨਿੱਝਰ ਸਾਹਿਬ ਨੂੰ ਵੀ ਵਧਾਈ। ਸਾਨੂੰ ਪੱਤਰਕਾਰਾਂ ਨੂੰ ਛੇੜਦੇ ਨੇ ਬਈ ਵੱਡੇ ਵੱਡੇ ਅਫਸਰ ਜਾਂ ਨੇਤਾ ਕਿ ਬਈ ਨਿੱਝਰ ਸਾਹਿਬ ਨੂੰ ਵਧਾਈ ਦੇ ਦਿਓ ਕਿਰਪਾ ਕਰਕੇ। ਸਾਡੇ ਵਰਗਾ ਕਹਿੰਦਾ ਵੀ ਕੀ ਹੋਇਆ, ਉਹ ਕਹਿੰਦੇ ਆ ਜੀ ਕਿ ਨਿੱਝਰ ਸਾਹਿਬ ਦਾ ਵੀ ਨੌਗਾ ਪੈ ਸਕਦਾ ਯਾਨੀ ਉਹਨਾਂ ਨੂੰ ਡਿਪਟੀ ਲਾਇਆ ਜਾ ਸਕਦਾ।
ਜੀ,
ਤਾਂ ਮਤਲਬ ਕਿ ਕੁੱਲ ਮਿਲਾ ਕੇ ਇਹ ਚਰਚਾਵਾਂ ਚੱਲ ਪਈਆਂ ਕਿ ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਹੁਣੇ ਤੁਹਾਡੇ ਸਾਹਮਣੇ ਆ ਟ੍ਰੈਂਡਿੰਗ ਨਿਊਜ਼ ਆ, ਪਰ ਇਸ ਟ੍ਰੈਂਡਿੰਗ ਨਿਊਜ਼ ਦੇ ਵਿੱਚ ਜੇ ਤੁਸੀਂ ਵੇਖੋਗੇ ਤਾਂ ਸਭ ਤੋਂ ਦਿਲਚਸਪ ਐਂਗਲ ਇਹੋ ਆ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਲੈ ਕੇ ਮਜ਼ਾਕ ਵੀ ਹੁੰਦੇ ਆ, ਸਵਾਲ ਵੀ ਹੁੰਦੇ ਆ, ਚਲੋ ਆਪੋ ਆਪਣੀ ਜਗ੍ਹਾ ਤੇ ਲੋਕ ਕਰੀ ਚੱਲਦੇ ਆ, ਪਰੰਤੂ ਸਭ ਤੋਂ ਵੱਡੀ ਚਰਚਾ ਸੋਸ਼ਲ ਮੀਡੀਆ ਤੇ ਆਈਓ ਆ ਕਿ ਮੁੱਖ ਮੰਤਰੀ ਦਾ ਬਤੌਰ ਮੁੱਖ ਮੰਤਰੀ ਕਾਰਜਕਾਲ ਸ਼ਾਇਦ ਸਮਾਪਤ ਹੋਣ ਜਾ ਰਿਹਾ, ਖਤਮ ਹੋਣ ਜਾ ਰਿਹਾ।
ਜੀ।
ਕਿਉਂ? ਕਿਉਂਕਿ ਪਿਛਲੀ ਵਾਰੀ ਸਥਿਤੀਆਂ ਬਿਲਕੁਲ ਜੁਦਾ ਸਨ। ਬਹੁਤ ਹੱਦ ਤੱਕ ਕਹਿ ਲਓ ਕਿ ਮੁੱਖ ਮੰਤਰੀ ਮਾਨ ਸਾਹਿਬ ਦੇ ਹੱਕ ਦੇ ਵਿੱਚ ਆਵਾਜ਼ਾਂ ਸੀ, ਪਰ ਹੁਣ ਸਥਿਤੀਆਂ ਬਿਲਕੁਲ ਬਦਲ ਚੁੱਕੀਆਂ ਨੇ ਗੁਰਪ੍ਰੀਤ ਜੀ। ਅੱਜ ਇਹਨਾਂ ਦੇ ਖਿਲਾਫ ਕੋਈ, ਦਿੱਲੀ ਵਾਲਿਆਂ ਦੇ ਖਿਲਾਫ ਮੈਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਕੋਈ ਬਹੁਤੀ ਵੱਡੀ ਤਾਕਤ ਰੱਖਦੇ ਆ। ਕੇਜਰੀਵਾਲ ਸਾਹਿਬ ਦਾ ਵਿਜ਼ਿਟ ਤੇ ਵਿਜ਼ਿਟ ਵੀ ਐਸੇ ਟਾਈਮ ਜਦੋਂ ਤੁਹਾਨੂੰ ਪਤਾ ਹੈ ਕਿ ਫਲੱਡ ਜਿਹੜੇ ਆਏ ਹੋਏ ਸਨ, ਮਾਨ ਸਾਹਿਬ ਦੀ ਬੜੀ ਆਲੋਚਨਾ ਹੋ ਰਹੀ ਸੀ, ਫਿਰ ਮਾਨ ਸਾਹਿਬ ਦਾ ਅਚਾਨਕ ਬਿਮਾਰ ਹੋ ਜਾਣਾ, ਫਿਰ ਅੱਜ ਸਵੇਰ ਤੱਕ ਇਹ ਖਬਰ ਆਈ, ਮੇਰੇ ਪੱਕੇ ਸੋਰਸ, ਯਾਨੀ ਏਦਾਂ ਕਹਿ ਲਓ ਕਿ ਜਿਨ੍ਹਾਂ ਨੇ ਸ਼ਾਇਦ ਮਾਨ ਸਾਹਿਬ ਦੀ ਇੱਕ ਝਲਕ ਦੇਖੀ ਹੋਵੇ, ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਅੱਜ ਸਵੇਰੇ ਕੈਬਨਿਟ, ਹੁਣ ਤੁਹਾਨੂੰ ਪਤਾ ਨਾ ਕੈਬਨਿਟ ਦੇ ਵਿੱਚ ਜੇ ਕੋਈ ਨੀਤੀਗਤ ਫੈਸਲਾ ਲੈਣਾ ਹੈ ਤਾਂ ਉਹਦੇ ਵਿੱਚ ਸਾਫ਼ ਹੈ ਨਾ ਕਿ ਬਈ ਤੁਹਾਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤਿਆਰੀ ਕਰਨੀ ਪੈਂਦੀ ਹੈ ਜੀ।
ਜੀ
ਤਿਆਰੀ ਕੀ ਹੁੰਦੀ ਹੈ? ਤਿਆਰੀ ਇਹ ਹੁੰਦੀ ਹੈ ਕਿ ਫਰਜ਼ ਕਰੋ ਕੋਈ ਨੀਤੀਗਤ ਫੈਸਲਾ ਜੁੜਿਆ ਹੈ ਕਿਸੇ ਡਿਪਾਰਟਮੈਂਟ ਦੇ ਨਾਲ ਜਾਂ ਕੁਛ ਐਸਾ ਵੈਸਾ, ਤਾਂ ਉਹਦੇ 'ਚ ਕੀ ਹੈ, ਜਾਂ ਡਿਪਾਰਟਮੈਂਟ ਨੂੰ ਜਾਂ ਐਡਵੋਕੇਟ ਜਨਰਲ ਆਫਿਸ ਨੂੰ ਬੁਲਾਇਆ ਜਾਂਦਾ ਹੈ ਕਾਨੂੰਨੀ ਰਾਏ ਮਸ਼ਵਰੇ ਵਾਸਤੇ। ਤਾਂ ਜਦੋਂ ਰਾਏ ਮਸ਼ਵਰਾ ਕੀਤਾ ਜਾ ਰਿਹਾ ਸੀਗਾ ਤਾਂ ਮੇਰੇ ਪੱਕੇ ਸੋਰਸ ਨੇ ਕਿਹਾ ਕਿ ਉਸ ਸਮੇਂ ਮਾਨ ਸਾਹਿਬ ਨੂੰ ਦੇਖਿਆ ਗਿਆ ਤੇ ਉਹਨਾਂ ਦੇ ਐਨਕ ਵੀ ਲੱਗੀ ਸੀ। ਪਰ ਫਿਰ ਅਚਾਨਕ ਇਹ ਖਬਰ ਆਉਂਦੀ ਹੈ ਕਿ ਮਾਨ ਸਾਹਿਬ ਦੀ ਹਾਲਤ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ। ਫਿਰ ਅਚਾਨਕ ਖਬਰ ਆਉਂਦੀ ਹੈ ਕਿ ਮਾਨ ਸਾਹਿਬ ਦੇ ਹੈਲਥ ਦੀ ਵਜ੍ਹਾ ਕਰਕੇ ਜੋ ਅੱਜ ਦੀ ਮਹੱਤਵਪੂਰਨ ਕੈਬਨਿਟ ਮੀਟਿੰਗ ਸੀ ਉਹ ਮੁਲਤਵੀ ਹੋ ਗਈ। ਤੁਸੀਂ ਦੇਖੋ ਕਿ ਫਲੱਡ ਨੂੰ ਲੈ ਕੇ ਮੀਟਿੰਗ ਹੋਣੀ ਹੋਵੇ, ਗੁਰਪ੍ਰੀਤ ਜੀ ਤੁਸੀਂ ਵੀ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਵੀ ਸਿਆਣੇ ਹੁੰਦੇ ਨੇ, ਕਿ ਫਲੱਡਸ ਨੂੰ ਲੈ ਕੇ ਕੈਬਨਿਟ ਦੀ ਮੀਟਿੰਗ ਹੋਣੀ ਹੋਵੇ ਤੇ ਇਸ ਮੌਕੇ ਤੇ ਉਸਨੂੰ ਮੁਲਤਵੀ ਕਰ ਦਿੱਤਾ ਜਾਵੇ, ਇਹ ਬਹੁਤ ਹੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ। ਫਿਰ ਸ਼ਾਮ ਪੈਂਦਿਆਂ ਪੈਂਦਿਆਂ ਹੁਣ ਇਹ ਖਬਰ ਆ ਗਈ ਆ, ਕਿਉਂਕਿ ਮੈਂ ਪੁਸ਼ਟੀ ਵੀ ਕਰਨੀ ਜਾਇਜ਼ ਸਮਝੀ ਕਿ ਪਹਿਲਾਂ ਪੁਸ਼ਟੀ ਕਰ ਲੈਣੀ ਚਾਹੀਦੀ ਆ, ਬਟ ਹੁਣ ਮਤਲਬ ਵਿਜ਼ੂਅਲੀ ਵੀ ਆ ਗਏ ਨੇ ਕੁਛ, ਸ਼ਾਇਦ ਤੁਸੀਂ ਦੇਖ ਹੀ ਲਿਆ ਹੋਣਾ ਕਿ ਵੱਡੇ ਵੱਡੇ ਮੀਡੀਆ ਅਦਾਰਿਆਂ ਨੇ ਚਲਾ ਦਿੱਤੇ ਆ ਕਿ ਉਹਨਾਂ ਨੂੰ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ।
ਜੀ
ਦੱਸਦੇ ਆ ਕਿ ਉਹਨਾਂ ਨੂੰ ਤੇਜ਼ ਬੁਖਾਰ, ਮੁੱਢਲੀ ਜਿਹੜੀ ਜਾਣਕਾਰੀ ਹੈ, ਜਿਵੇਂ ਤੁਸੀਂ ਕਿਹਾ ਕਿ ਹੈਲਥ ਬੁਲੇਟਿਨ ਉਹਨਾਂ ਦਾ, ਦੇਖੋ ਹੈਲਥ ਬੁਲੇਟਿਨ ਤੇ ਤਦ ਹੀ ਜਾਰੀ ਹੋਏਗਾ ਨਾ ਜਦੋਂ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੋਣਗੇ। ਪਹਿਲਾਂ ਤਾਂ ਆਪਦੀ ਰਿਹਾਇਸ਼ ਤੇ ਸੀ, ਤੇ ਰਿਹਾਇਸ਼ ਤੇ ਜਦੋਂ ਦਾਖਲ ਸੀ, ਕਹਿ ਲਓ ਕਿ ਉਹਨਾਂ ਨੂੰ ਬੋਤਲ ਲੱਗੀ ਆ, ਉਹਦਾ ਨਿਊਜ਼ ਬੁਲੇਟਿਨ ਕਿਸ ਨੇ ਦਿੱਤਾ, ਹੈਲਥ ਬੁਲੇਟਿਨ ਕਿਸ ਨੇ ਦਿੱਤਾ?
ਜੀ
ਕੇਜਰੀਵਾਲ ਸਾਹਿਬ ਨੇ। ਤਾਂ ਮਤਲਬ ਉੱਥੇ ਇਲਾਜ ਹੋ ਰਿਹਾ ਸੀ। ਹੁਣ ਉਹਨਾਂ ਨੂੰ ਫੋਰਟਿਸ ਕਿਉਂ ਆਉਣਾ ਪਿਆ? ਜਾਂ ਤਾਂ ਸਿਹਤ ਵਿਗੜ ਗਈ ਹੈ ਜਾਂ ਸਿਆਸਤ ਵਿਗੜ ਗਈ ਹੈ। ਇਹਨਾਂ ਦੇ ਦਿੱਲੀ ਹਸਪਤਾਲ 'ਚ ਦਾਖਲ ਹੋਣ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਇਸ ਤਰ੍ਹਾਂ ਦੇ ਮਰਹਲੇ ਆਏ ਨੇ ਜਨਾਬ, ਉਹਨਾਂ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਐਂਗਲ ਹਮੇਸ਼ਾ ਤੋਂ ਜੁੜੇ ਜੁੜੇ ਆ। ਇਹ ਸਾਫ਼ ਹੈ ਗੁਰਪ੍ਰੀਤ ਜੀ, ਇਹ ਸਿਆਸੀ ਹਲਚਲ ਹੋਈ ਆ ਤੇ ਬਾਅਦ ਦੇ ਵਿੱਚ ਜਾ ਕੇ ਇਹ ਹਲਚਲ ਜਿਹੜੀ ਆ, ਜਿਵੇਂ ਚਰਚਾ ਦਾ ਵਿਸ਼ਾ ਬਣੀ ਆ, ਉਹ ਅੱਗੇ ਸੱਚ ਵੀ ਸਾਬਤ ਹੋਈ ਆ।
ਜੀ
ਹੁਣ ਤੁਸੀਂ ਜਿਹੜੀ ਗੱਲ ਕੱਲ ਮੇਰੇ ਤੋਂ ਸੁਣੀ ਆ ਹਰਮੀਤ ਪਠਾਨ ਮਾਜਰਾ ਵਾਲੀ, ਕਿ ਉਸ ਨੂੰ ਪਹਿਲਾਂ ਵੀ ਅੰਡਰਗਰਾਉਂਡ ਹੋਣਾ ਪਿਆ ਸੀ, ਤਾਂ ਇਹ ਉਸ ਵੇਲੇ ਦੀਆਂ ਹੀ ਗੱਲਾਂ ਹੈ ਜਿਸ ਵੇਲੇ ਮਾਨ ਸਾਹਿਬ ਦਾ ਦਿੱਲੀ ਦੇ ਨਾਲ ਆਮੋ ਸਾਹਮਣਾ ਹੋ ਰਿਹਾ ਸੀ, ਅੱਜ ਤੋਂ ਸਾਲ ਤੋਂ ਪਹਿਲਾਂ।
ਜੀ ਜੀ ਜੀ
ਇਹ ਉਸ ਵੇਲੇ ਦੀਆਂ ਗੱਲਾਂ ਹੈ। ਤਾਂ ਤੁਸੀਂ ਵੇਖੋ ਕਿ ਉਸ ਵੇਲੇ ਦੀਆਂ ਟੱਕੀਆਂ ਜਿਹੜੀਆਂ ਰਿੱਧੀਆਂ ਗਈਆਂ, ਉਹ ਅੱਜ ਜਿਹੜੀਆਂ ਉਹ ਸਾਡੇ ਸਾਹਮਣੇ ਆ ਰਹੀਆਂ। ਤਾਂ ਜੋ ਅੱਜ ਚਰਚਾਵਾਂ ਚੱਲ ਰਹੀਆਂ, ਉਹਨਾਂ ਦੇ ਬਾਰੇ ਵੀ ਆਪਾਂ ਨੂੰ ਇੱਕ ਦਿਨ ਪਤਾ ਤੇ ਲੱਗ ਜਾਏਗਾ, ਪਰ ਇਹ ਚਰਚਾਵਾਂ ਨਿਰੀਆਂ ਪੁਰੀਆਂ ਅਫਵਾਹਾਂ ਨਹੀਂ ਹੋ ਸਕਦੀਆਂ।
ਜੀ
ਠੀਕ ਹੈ, ਮੁੱਖ ਮੰਤਰੀ ਬਚ ਸਕਦੇ ਆ ਜਾਂ ਇਹਨਾਂ ਦੀ ਗੱਦੀ ਜਾ ਸਕਦੀ ਆ, ਪਰ ਇੱਕ ਗੱਲ ਸਾਫ਼ ਹੈ, ਸਪਸ਼ਟ ਹੈ ਕਿ ਹੁਣ ਇਸ ਮਾਮਲੇ ਦੇ ਵਿੱਚ ਕੁਝ ਨਾ ਕੁਝ ਕੁਝ ਨਾ ਕੁਝ ਸਿਆਸੀ ਐਂਗਲ ਤੇ ਜ਼ਰੂਰ ਹੈ।
ਹੂੰ ਜੀ। ਸੋ ਉਹ ਸਿਆਸੀ ਐਂਗਲ ਤੁਸੀਂ ਕੱਢ ਕੇ ਲਿਆਉਂਗੇ, ਫਿਰ ਆਪਾਂ ਸਰੋਤਿਆਂ ਦੇ ਨਾਲ ਉਹਦੀ ਵੀ ਸਾਂਝ ਕੱਲ੍ਹ ਨੂੰ ਪਾ ਲਵਾਂਗੇ। ਪਰ ਇਸ ਤੋਂ ਅੱਗੇ ਜੇਕਰ ਆਪਾਂ ਚੱਲ ਚਲੀਏ ਤਾਂ ਗੱਲ ਬੀ ਬੀ ਐਮ ਬੀ ਦੀ ਕਰ ਲੈਂਦੇ ਹਾਂ। ਬੀ ਬੀ ਐਮ ਬੀ ਤੋਂ ਕਹਿੰਦੇ ਇੱਕ ਸਫਾਈ ਆਈ ਹੈ, ਉਹ ਸਫਾਈ ਜੇ ਆਪਾਂ ਉਹਨੂੰ ਦੇਖੀਏ ਤਾਂ ਕਿੰਨੀ ਕੁ ਤਰਕ ਭਰੀ ਹੋਈ ਹੈ, ਕਿੰਨੀ ਕੁ ਉਹਨੂੰ ਕਹਿ ਲਈਏ ਵੀ ਗਲੋਂ ਗਲਾਵਾਂ ਲਾਹੁਣ ਵਾਲੀ ਗੱਲ ਹੈ। ਪਾਇਓ ਜ਼ਰਾ ਚਾਨਣਾ, ਕੀ ਕਹਿੰਦੇ ਨੇ ਬੀ ਬੀ ਐਮ ਬੀ ਵਾਲੇ?
ਦੇਖੋ, ਜੋ ਬੀਬੀਐਮ ਵੀ ਕਹਿ ਰਹੀ ਆ ਕਿ ਅੱਜ ਉਹਨਾਂ ਨੇ, ਯਾਨੀ ਜਿਹੜੇ ਚੇਅਰਮੈਨ ਸੀ ਤ੍ਰਿਪਾਠੀ ਸਾਹਿਬ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਆ।
ਜੀ
ਉਹਦਾ ਲੱਭੋ ਲਬਾਬ ਜਿਹੜਾ ਸੀਗਾ, ਜੋ ਸਵਾਲ ਖੜੇ ਹੋ ਰਹੇ ਆ ਬੀਬੀਐਮਬੀ ਤੇ, ਉਹਨਾਂ ਸਵਾਲਾਂ ਤੋਂ ਕਿਤੇ ਨਾ ਕਿਤੇ ਨਿਜਾਤ ਪਾਉਣਾ ਯਤਨ ਸੀ ਉਹਨਾਂ ਦਾ। ਉਹਨਾਂ ਨੇ ਸਾਫ਼ ਕਿਹਾ ਕਿ ਇਸ ਵਾਰ ਡੈਮਾਂ ਦੇ ਵਿੱਚ ਪਾਣੀ ਜਿਹੜਾ ਵੀਹ ਪਰਸੈਂਟ ਵਧੇਰੇ ਆਇਆ ਪਿਆ।
ਤੇ ਨਾਲ ਉਹਨਾਂ ਨੇ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਦੇ ਵਿੱਚ ਹੀ ਹੜ੍ਹ ਆ ਜਾਣੇ ਸੀ, ਇੰਨਾ ਪਾਣੀ ਆਇਆ। ਪੌਣੇ ਚਾਰ ਲੱਖ ਦੇ ਕਰੀਬ ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਆ ਉਹ ਹੜ੍ਹ ਪੀੜਤ ਹੋਏ ਆ। ਉਹਨਾਂ ਨੇ ਦੱਸਿਆ ਕਿ ਪੈ ਪੌਂਗ ਡੈਮ ਦੇ ਵਿੱਚ ਇਸ ਵਾਰ ਕੁੱਲ ਗਿਆਰਾਂ ਪੁਆਇੰਟ ਸੱਤਰ ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ, ਜਦਕਿ ਤੇਈ ਦੇ ਵਿੱਚ ਇਹ ਸਿਰਫ ਨੌ ਪੁਆਇੰਟ ਬਵੰਜਾ ਬਿਲੀਅਨ ਕਿਊਬਿਕ ਮੀਟਰ ਸੀ। ਇਸ ਤਰ੍ਹਾਂ ਭਾਖੜਾ ਡੈਮ ਦੇ ਵਿੱਚ ਨੌ ਪੁਆਇੰਟ ਗਿਆਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ ਤੇ ਉਹਨਾਂ ਨੇ ਕਿਹਾ ਕਿ ਥੋੜੇ ਦਿਨਾਂ ਤੱਕ ਜੇ ਆਪਾਂ ਪਿੱਛੇ ਝਾਕ ਕੇ ਦੇਖੀਏ ਤੇ ਭਾਖੜਾ ਦੇ ਵਿੱਚ ਹੁਣ ਜਲ ਪ੍ਰਵਾਹ ਜਿਹੜਾ ਉਹ ਘੱਟ ਹੋਇਆ। ਤੇ ਇਸ ਤੋਂ ਬਾਅਦ ਉਹ ਕਹਿੰਦੇ ਆ ਕਿ ਪੌਂਗ ਡੈਮ ਦੇ ਵਿੱਚ ਹਾਲੇ ਵੀ ਇੱਕ ਲੱਖ ਕਿਊਸਿਕ ਤੋਂ ਜ਼ਿਆਦਾ ਜਿਹੜੀ ਪਾਣੀ ਦੀ ਹੈ ਉਹ ਆਮਦ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਚਾਰ ਪੰਜ ਦਿਨ ਤੱਕ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਚਿੰਤਾ ਦੀ ਕੋਈ ਵੱਡੀ ਗੱਲ ਨਹੀਂ। ਤੇ ਉਹਨਾਂ ਨੇ ਕਿਹਾ ਕਿ ਤਿੰਨ ਏਜੰਸੀਆਂ ਸਾਡੀਆਂ ਜਿਹੜੀਆਂ ਡਾਟਾ ਐਨਾਲਾਈਜ਼ ਕਰਦੀਆਂ ਨੇ ਤੇ ਉਹਦੇ ਵਿੱਚ ਅਸੀਂ ਫਿਰ ਅੱਗੇ ਜਾ ਕੇ ਆਪਣੀ ਸਟ੍ਰੈਟਜੀ ਜਿਹੜੀ ਆ ਉਹ ਬਣਾਉਂਦੇ ਹਾਂ। ਉਹ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਸੈਂਟਰ ਕਮਿਸ਼ਨ ਵਾਟਰ ਬਣਾਇਆ ਗਿਆ ਸੀ। ਇਹ ਡਾਟਾ ਮੌਸਮ ਡਿਪਾਰਟਮੈਂਟ B B M B ਦੇ ਵੱਲੋਂ ਜਿਹੜਾ ਹੈ ਉਹ ਮੁਹੱਈਆ ਕਰਵਾਇਆ ਜਾਂਦਾ ਹੈ। ਤੇ ਨਾਲ ਉਹਨਾਂ ਨੇ ਕਿਹਾ ਤਿੰਨੇ ਏਜੰਸੀਆਂ ਭਾਰਤ ਮੌਸਮ ਡਿਪਾਰਟਮੈਂਟ ਤੇ ਦੂਜੀਆਂ ਦੋ ਏਜੰਸੀਆਂ ਜਿਹੜੀਆਂ ਉਹਨਾਂ ਦੀ ਭਵਿੱਖਬਾਣੀ ਦੀ ਸਟੱਡੀ ਜਿਹੜੀ ਉਹ ਕੀਤੀ ਜਾਂਦੀ ਹੈ। ਹਾਲਾਂਕਿ ਹੁਣ ਥੋੜੀ ਰਾਹਤ ਵਾਲੀ ਗੱਲ ਆ। ਤੇ ਨਾਲ ਉਹਨਾਂ ਨੇ ਕਿਹਾ ਕਿ ਹਰਿਆਣੇ ਨੇ ਘੱਟ ਪਾਣੀ ਮੰਗਿਆ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸਲ ਦੇ ਵਿੱਚ ਹੜ੍ਹ ਦੇ ਕਾਰਨ ਕੀ ਆ, ਵੀ ਆਹੀ ਆ, ਕਿਉਂਕਿ ਹਰਿਆਣਾ ਨੇ ਜਿੰਨਾ ਪਾਣੀ ਮੰਗਿਆ ਸੀ ਉਹ ਬਹੁਤ ਘੱਟ ਸੀ। ਹਾਲਾਂਕਿ ਉਸ ਤੋਂ ਬਾਅਦ ਭਾਖੜਾ ਬੰਨ ਦੇ ਵਿੱਚ ਥੋੜੀ ਰਾਹਤ ਜ਼ਰੂਰ ਮਿਲੀ ਆ। ਉਹ ਕਹਿੰਦੇ ਕਿ ਜੇ ਅਸੀਂ ਭਾਖੜਾ ਬੰਨ ਤੋਂ ਪਹਿਲਾਂ ਪਾਣੀ ਹਰਿਆਣੇ ਨੂੰ ਦੇ ਦਿੰਦੇ ਤਾਂ ਉੱਥੇ ਜਾਂ ਇੱਥੇ ਹੜ੍ਹ ਦੇ ਸਮੀਕਰਨ ਬਦਲ ਜਾਣੇ ਸੀ। ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ। ਅੱਛਾ, ਹੁਣ ਜੇ ਆਪਾਂ ਗੁਰਪ੍ਰੀਤ ਜੀ ਇਹਨਾਂ ਦੀ ਗੱਲਬਾਤ ਤੇ ਆਈਏ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਇਹ ਚਲੋ ਇਹ ਡਾਟਾ ਆਪਣਾ ਪੇਸ਼ ਕਰ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਾਈ ਇਹ ਬਿਲੀਅਨ ਕਿਊਬਿਕ ਮੀਟਰ ਚ ਦੱਸ ਰਹੇ ਆ।
ਜੀ
ਮੈਂ ਕੁਝ ਚੀਜ਼ਾਂ ਕਲਾਸੀਫਾਈਡ ਹਾਸਲ ਕੀਤੀਆਂ, ਜਿਹੜੀਆਂ ਚੀਜ਼ਾਂ ਮੈਂ ਪੂਰੀਆਂ ਰਿਵੀਲ ਨਹੀਂ ਕਰ ਸਕਦਾ, ਪਰ ਉਹਦੇ ਆਧਾਰ ਤੇ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਰੇਨਫਾਲ ਤਾਂ ਵਧੇਰੇ ਹੋਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਠੀਕ ਹੈ ਨਾ ਜੀ, ਜੋ ਰੇਨਫਾਲ ਹੈ ਉਸਨੇ ਰਿਕਾਰਡ ਤੋੜਿਆ, ਇਹ ਇੱਕ ਫੈਕਟ ਹੈ ਜੀ। ਠੀਕ ਹੈ ਜੀ।
ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਪਾਣੀ ਦੀ ਆਮਦ ਜਿਹੜੀ ਹੈ, ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਕਿ ਜੇ ਆਪਾਂ ਅਠਾਸੀ ਦੇ ਲਿਹਾਜ਼ ਨਾਲ ਦੇਖੀਏ ਦੋ ਹਜ਼ਾਰ ਪੱਚੀ ਨੂੰ, ਮੈਂ ਕੁਝ ਮਤਲਬ ਕਿ ਜਿਵੇਂ ਤੁਹਾਨੂੰ ਕਿਹਾ ਕਿ ਚੀਜ਼ਾਂ ਤੇ ਅਧਿਐਨ ਕੀਤਾ, ਤਾਂ ਉਸ ਵੇਲੇ ਜਿਹੜਾ ਮਤਲਬ ਇਨਫਲੋ ਸੀ ਸੱਤ ਪੁਆਇੰਟ ਇਕਾਹਠ ਤੇ ਉਹ ਪੱਚੀ ਦੇ ਵਿੱਚ ਸੱਤ ਪੁਆਇੰਟ ਦੋ ਦੱਸਦਾ ਭਾਖੜਾ ਦਾ। ਇਹ ਮੈਂ ਹੁਣ ਤੁਹਾਨੂੰ ਜ਼ਿਆਦਾ ਰਿਵੀਲ ਨਹੀਂ ਕਰਾਂਗਾ, ਸਮਝੋ ਕਿ ਆਪਾਂ ਵੀ ਡਾਟਾ ਦੀ ਕੁੰਜੀ ਰੱਖਦੇ ਹਾਂ ਆਪਦੇ ਹੱਥ 'ਚ।
ਜੀ।
ਆਊਟਫਲੋ ਜਿਹੜਾ ਹੈ ਭਾਖੜਾ ਡੈਮ ਦਾ, ਮੈਂ ਤੁਹਾਨੂੰ ਦੱਸ ਰਿਹਾ ਉੱਨੀ ਸੌ ਅਠਾਸੀ ਦੇ ਮੁਕਾਬਲੇ ਵੀਹ ਸੌ ਪੱਚੀ ਦਾ, ਉਹ ਤਿੰਨ ਪੁਆਇੰਟ ਅਠਾਸੀ ਤੇ ਚਾਰ ਪੁਆਇੰਟ ਜ਼ੀਰੋ ਤਿੰਨ ਜਿਹੜਾ ਹੈ ਉਹ ਵੀਹ ਸੌ ਪੱਚੀ ਚ ਹੈ। ਯਾਨੀ ਇਹ ਇਹਨੂੰ ਕੀ ਕਹੂੰਗੀ ਕਿ ਅਠਾਸੀ ਚ ਭਾਖੜਾ ਡੈਮ ਦਾ ਜਿਹੜਾ ਇਨਫਲੋ ਸੀ ਉਹ ਪੱਚੀ ਦੇ ਮੁਕਾਬਲੇ ਵਧੇਰੇ ਸੀ। ਇਹ ਗੱਲਾਂ ਕਹਿ ਰਹੇ ਕਰ ਰਹੇ ਆ ਕਿ ਵੀਹ ਪਰਸੈਂਟ ਪਾਣੀ ਜ਼ਿਆਦਾ ਆਇਆ, ਬਿਲਕੁਲ ਆਇਆ, ਪਰ ਕਿਤੇ ਨਾ ਕਿਤੇ ਫਿਰ ਇੱਥੇ ਸਵਾਲ, ਮੈਂ ਡਾਟਾ ਆਧਾਰਿਤ ਗੱਲ ਕਰ ਰਿਹਾ ਸਰ, ਕੋਈ ਮੇਰਾ ਕੋਈ ਪੋਲੀਟੀਕਲੀ ਕੁਐਸਚਨ ਨਹੀਂ, ਕੋਈ ਜਿਵੇਂ ਇੱਕ ਪਾਸੜ ਜੇ ਪੱਤਰਕਾਰ ਗੱਲਾਂ ਕਰਦੇ ਮੈਂ ਉਹ ਨਹੀਂ, ਮੇਰੇ ਕੋਲ ਜੋ ਡਾਟਾ ਹੈ ਔਰ ਜਿਹੜਾ ਡਾਟਾ ਅਗਾਂਹ ਸੈਂਟਰ ਤੱਕ ਵੀ ਜਾਣਾ, ਮੈਂ ਉਹਦੇ ਬਿਹਾਫ ਤੇ ਗੱਲ ਕਰ ਰਿਹਾ, ਕਲਾਸੀਫਾਈਡ ਚੀਜ਼ਾਂ ਤੇ ਆਧਾਰ ਤੇ, ਕਿ ਇਨਫਲੋ ਜਿਹੜਾ ਸੀਗਾ ਉਹ ਅਜੇ ਵੀ ਅਠਾਸੀ ਤੋਂ ਘੱਟ ਸੀ ਭਾਖੜਾ ਡੈਮ 'ਚ, ਪਰ ਆਊਟਫਲੋ ਜ਼ਿਆਦਾ।
ਜੀ ਜੀ
ਉਹਦਾ ਕਾਰਨ ਕਾਰਨ ਤ੍ਰਿਪਾਠੀ ਸਾਹਿਬ, ਕਿਉਂਕਿ ਦੇਖੋ ਜੇ ਤੇ ਕੋਈ ਮਾਹਰ ਬੰਦਾ ਅੱਗੇ ਬੈਠਾ ਹੋਵੇ ਪੱਤਰਕਾਰ ਦੇ ਰੂਪ ਦੇ ਵਿੱਚ, ਉਹ ਇਹਨਾਂ ਨੂੰ ਘੇਰੇ ਕਿ ਜੇ ਤੁਸੀਂ ਭਾਰਤੀ ਮੌਸਮ ਡਿਪਾਰਟਮੈਂਟ ਦੇ ਨਾਲ ਰਲ ਕੇ ਕੰਮ ਕਰਦੇ ਹੋ ਤੇ ਉਹਨਾਂ ਨੇ ਤਾਂ ਫਿਰ ਮਈ ਦੇ ਵਿੱਚ ਹੀ ਪੇਸ਼ੀਨਗੋਈ ਕਰਤੀ ਸੀਗੀ ਪੰਜਾਬ ਬਾਰੇ, ਪੂਰੇ ਭਾਰਤ ਦੇ ਮੌਸਮ ਬਾਰੇ, ਤਾਂ ਫਿਰ ਅਠਾਸੀ ਦੇ ਮੁਕਾਬਲੇ ਇਨਫਲੋ ਵੀ ਘੱਟ ਰਿਹਾ, ਪਰ ਤੁਹਾਡਾ ਡੈਮ ਜਿਹੜਾ ਸੀਗਾ ਉਹ ਠੀਕ ਜਿਸ ਵੇਲੇ ਮੌਨਸੂਨ ਦੇ ਵੱਡੇ ਸਪੈਲ ਲੱਗੇ ਉਦੋਂ ਤੱਕ ਭਰ ਗਿਆ।
ਜੀ ਜੀ
ਯਾਨੀ ਤੁਸੀਂ ਇਸ ਨੂੰ ਹੌਲੀ ਹੌਲੀ ਸਹਿਜੇ ਸਹਿਜੇ ਰਿਲੀਜ਼ ਕਰਦੇ ਆਪਣੇ ਡੈਮ ਦੀ ਇੰਨੀ ਕਪੈਸਿਟੀ ਕਿਉਂ ਨਹੀਂ ਰੱਖ ਸਕੇ ਕਿ ਬਰਬਾਦੀ ਘਟ ਜਾਂਦੀ? ਇਹ ਸਵਾਲ ਤਾਂ ਰਹਿਣਗੇ। ਜੇ ਪੌਂਗ ਡੈਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਠੀਕ ਹੈ ਇਸ ਵਾਰ ਪਾਣੀ ਜਿਹੜਾ ਉਹ ਜ਼ਿਆਦਾ ਆਇਆ, ਜੇ ਆਪਾਂ ਗੱਲ ਕਰੀਏ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਜੇ ਆਪਾਂ ਦੇਖੀਏ ਪਾਣੀ ਇਸ ਵਾਰ ਜ਼ਿਆਦਾ ਹੈ, ਪਰ ਮੇਨਲੀ ਜੇ ਭਾਖੜਾ ਡੈਮ ਦੀ ਗੱਲ ਕਰਦੇ ਹਾਂ ਤਾਂ ਇੱਥੇ ਜੋ ਇਹਨਾਂ ਨੇ ਗੱਲ ਕਹੀ ਆ ਬਿਲੀਅਨ ਕਿਊਬਿਕ ਮੀਟਰ ਦੇ ਵਿੱਚੋਂ ਕਈਆਂ ਨੂੰ ਤੇ ਪਤਾ ਨਹੀਂ ਲੱਗਦਾ ਕੀ ਹਿਸਾਬ ਕਿਤਾਬ ਆ, ਪਰ ਸਾਡੀ ਜਾਣਕਾਰੀ ਮੁਤਾਬਕ ਸਾਡੇ ਜੋ ਅੰਕੜੇ ਆ ਉਹਦੇ ਮੁਤਾਬਕ ਭਾਖੜਾ ਡੈਮ ਦੇ ਵਿੱਚ ਜਿੰਨਾ ਐਤਕੀ ਇਨਫਲੋ ਸੀ ਉਹ ਉੱਨੀ ਸੌ ਅਠਾਸੀ ਦੇ ਮੁਕਾਬਲੇ ਥੋੜਾ ਰਿਹਾ, ਪਰ ਜਿਸ ਤਰ੍ਹਾਂ ਉਸ ਨੂੰ ਮੈਨੇਜ ਕੀਤਾ ਜਾ ਸਕਦਾ ਸੀ ਉਸ ਤਰ੍ਹਾਂ ਤੁਸੀਂ ਮੈਨੇਜ ਨਹੀਂ ਕੀਤਾ, ਇਹ ਗੱਲ ਤੇ ਮੰਨਣ ਯੋਗ।
ਹੂੰ ਜੀ। ਉਧਰ ਹਾਈ ਕੋਰਟ ਨੇ ਹੜ੍ਹਾਂ ਸੰਬੰਧੀ ਪਟੀਸ਼ਨ ਨੂੰ ਖਾਰਜ ਕੀਤਾ ਹੈ ਜੀ।
ਆ ਵੇਖੋ ਗੁਰਪ੍ਰੀਤ ਜੀ, ਹੜ੍ਹਾਂ ਸੰਬੰਧੀ ਦੋ ਪਟੀਸ਼ਨਾਂ, ਇੱਕ ਤੇ ਹਾਈ ਕੋਰਟ ਆ, ਇੱਕ ਸੁਪਰੀਮ ਕੋਰਟ ਆ। ਸੁਪਰੀਮ ਕੋਰਟ ਨੇ ਤੇ ਮੇਰੇ ਖਿਆਲ ਦੇ ਨਾਲ ਇਹਦੇ ਤੇ ਬੜੀ ਚਿੰਤਾ ਜ਼ਾਹਰ ਕੀਤੀ ਕਿ ਦਰਅਸਲ ਤੁਸੀਂ ਕੁਦਰਤ ਦੇ ਨਾਲ ਖਿਲਵਾੜ ਹੋਣ ਦੇ ਰਹੇ ਹੋ ਜਾਂ ਖਿਲਵਾੜ ਹੋ ਰਿਹਾ। ਉਹਨਾਂ ਨੇ ਕਿਹਾ ਕਿ ਅਸਾਂ ਦੇਖਿਆ ਹਿਮਾਚਲ ਦੇ ਵਿੱਚ ਬਈ ਕਿਵੇਂ ਲੱਕੜ ਰੁੜ ਰੁੜ ਕੇ ਰੁੜ ਰੁੜ ਕੇ ਦਰਖਤ ਰੁੜ ਰੁੜ ਕੇ ਵੀ ਡੈਮ ਦੇ ਅੱਗੇ ਆ ਗਏ ਸਨ। ਮਤਲਬ ਕਿ ਉਹ ਵਿਜ਼ੂਅਲ ਤੇ ਬਿਲਕੁਲ ਸੱਚੇ ਹੈ ਜੋ ਸੁਪਰੀਮ ਕੋਰਟ ਨੇ ਦੱਸੇ। ਤਾਂ ਉਹਨਾਂ ਨੇ ਇਹਦੇ ਵਿੱਚ ਮਤਲਬ ਕਿ ਇੱਕ ਚਿੰਤਾ ਜਤਾਈ ਸੀ। ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਜਦੋਂ ਇਹ ਮੈਟਰ ਗਿਆ ਤਾਂ ਗੁਰਪ੍ਰੀਤ ਜੀ, ਹਾਈ ਕੋਰਟ ਨੇ ਇਹਦੇ ਉੱਤੇ ਇਹ ਫੈਸਲਾ ਕੀਤਾ ਕਿ ਭਾਈ ਇਹ ਪਟੀਸ਼ਨ ਜਿਹੜੀ ਆ ਉਹ ਇਸ ਵੇਲੇ ਨਹੀਂ ਸੁਣੀ ਜਾ ਸਕਦੀ।
ਜੀ।
ਉਹਦਾ ਵੱਡਾ ਕਾਰਨ ਵੱਡਾ ਕਾਰਨ ਇਹ ਦੱਸਿਆ ਗਿਆ ਕਿ ਭਾਈ ਦਰਅਸਲ ਇਸ ਵੇਲੇ ਅਫਸਰਸ਼ਾਹੀ ਸਰਕਾਰ ਉਹ ਤੇ ਬੰਨਾਂ ਤੇ ਤੁਰੀ ਫਿਰਦੀ ਆ, ਖੇਤਾਂ 'ਚ ਤੁਰੀ ਫਿਰਦੀ ਆ, ਰਾਹਤ ਕਾਰਜਾਂ 'ਚ ਤੁਰੀ ਫਿਰਦੀ ਆ, ਤੇ ਅਸੀਂ ਉਹਨਾਂ ਨੂੰ ਇੱਕ ਹੋਰ ਗਧੀ ਗੇੜ 'ਚ ਪਾ ਦਈਏ ਕਿ ਲਿਆਓ ਇਸ ਗੱਲ ਦਾ ਜਵਾਬ ਦਿਓ, ਇਸ ਗੱਲ ਦਾ ਜਵਾਬ ਦਿਓ। ਤਾਂ ਫਿਲਹਾਲ ਇਹ ਜਿਹੜੀ ਸੁਣਵਾਈ ਆ ਉਹ ਨਹੀਂ ਹੋਈ ਗੁਰਪ੍ਰੀਤ ਜੀ।
ਜੀ ਜੀ।
ਮਤਲਬ ਇਸ ਪਟੀਸ਼ਨ ਦਾ ਕੋਈ ਭਵਿੱਖ ਜਿਹੜਾ ਹੈ ਉਹ ਮੇਰੇ ਖਿਆਲ ਦੇ ਨਾਲ ਹਾਲੇ ਫਿਲਹਾਲ ਚੰਗਾ ਨਜ਼ਰ ਨਹੀਂ ਆਉਂਦਾ, ਕਿਉਂਕਿ ਇਸ ਨੂੰ ਇੱਕ ਵਾਰੀ ਨਿਬੇੜ ਦਿੱਤਾ ਗਿਆ। ਪਰ ਵੱਡੀ ਗੱਲ ਇਹ ਆ ਕਿ ਕਿਤੇ ਨਾ ਕਿਤੇ ਜੋ ਅਸੀਂ ਸਵਾਲ ਚੁੱਕ ਰਹੇ ਹਾਂ, ਜੋ ਗੱਲਾਂ ਅਸੀਂ ਕਰ ਰਹੇ ਹਾਂ, ਜਿਨ੍ਹਾਂ ਗੱਲਾਂ ਤੇ ਮਤਲਬ ਅਸੀਂ ਲੰਮੇ ਸਮੇਂ ਤੋਂ ਸ਼ੱਕ ਜਤਾ ਰਹੇ ਹਾਂ, ਤਾਂ ਇਹ ਤੇ ਕਿਤੇ ਨਾ ਕਿਤੇ ਸਾਨੂੰ ਹੋਣਾ ਚਾਹੀਦਾ ਹੈ ਕਿ ਘੱਟੋ ਘੱਟ ਕੋਰਟ ਦੀ ਨਿਗਰਾਨੀ ਦੇ ਵਿੱਚ, ਕੋਰਟ ਦੀ ਮਤਲਬ ਕਿ ਅਗਵਾਈ ਦੇ ਵਿੱਚ ਜਾਂਚ ਤੇ ਜ਼ਰੂਰ ਹੋਣੀ ਚਾਹੀਦੀ। ਸੋ ਜਾਂਚ ਜ਼ਰੂਰ ਹੋਵੇ, ਮੇਰਾ ਐਸਾ ਮੰਨਣਾ ਹੈ ਗੁਰਪ੍ਰੀਤ ਜੀ ਕਿ ਜੇਕਰ ਜਾਂਚ ਵੀ ਨਹੀਂ ਹੁੰਦੀ, ਕੋਰਟ ਕੋਈ ਸੁਣਵਾਈ ਵੀ ਨਹੀਂ ਕਰਦੀ, ਤੇ ਫਿਰ ਗੱਲ ਅਗਾਂਹ ਤੁਰੇਗੀ ਵੀ ਕਿਵੇਂ?
ਹੂੰ ਜੀ ਜੀ
ਇਹ ਇੱਕ ਵੱਡਾ ਸਵਾਲ ਹੈ।
ਹੂੰ ਜੀ ਜੀ। ਉਧਰ ਮਾਨ ਤੇ ਧਾਲੀਵਾਲ ਨੂੰ ਰਾਹਤ ਮਿਲੀ ਹੈ ਜੀ ਕੇਸ ਮਾਮਲੇ ਚੋਂ।
ਤੁਹਾਨੂੰ ਯਾਦ ਹੋਣਾ ਹੈ ਕਿ ਬਈ ਧਾਲੀਵਾਲ ਸਾਹਿਬ ਬਣੇ ਸਨ ਪੰਚਾਇਤ ਮੰਤਰੀ, ਤੇ ਉਹ ਫਿਰ ਟਰੈਕਟਰ ਤੇ ਬੜੇ ਗੇੜੇ ਕੱਢਦੇ ਸਨ, ਮਤਲਬ ਹਲ ਵਾਹੁੰਦੇ ਸਨ ਤੇ ਨਾਲ ਦੱਸ ਦਿੰਦੇ ਸੀ ਅੱਜ ਇੰਨੇ ਕਿੱਲਿਆਂ ਦਾ ਕਬਜ਼ਾ ਛੁਡਾ ਲਿਆ।
ਜੀ
ਜਿਵੇਂ ਤੁਹਾਨੂੰ ਪਤਾ ਵੇਰ ਆ ਕੋਈ ਤਗੜਾ ਇਲਾਕੇ ਦਾ ਮੋਹਰੀ ਵੈਲੀ ਹੋਵੇ, ਉਹ ਦੱਸਦਾ ਕਿ ਐਸਾ ਤਿਆਗ ਕੀਤਾ ਜੀ, ਐਸਾ ਤਿਆਗ ਕੀਤਾ।
ਜੀ ਜੀ।
ਤਾਂ ਯਾਨੀ ਮੈਂ ਕਿ ਸਿਰਫ ਤਸ਼ਵੀਹ ਨਹੀਂ ਦੇ ਰਿਹਾ, ਇੱਕ ਮੈਂ ਮਿਸਾਲ ਦੇ ਰਿਹਾ ਕਿ ਇਹਨਾਂ ਦਾ ਵੀ ਉਸ ਵੇਲੇ ਕੰਮ ਇਦਾਂ ਦਾ ਹੋ ਗਿਆ ਸੀਗਾ ਕਿ ਇੱਕ ਰਿਪੋਰਟ ਜਾਰੀ ਹੁੰਦੀ ਸੀ ਕਿ ਇਸ ਹਫਤੇ ਇੰਨਾ ਕੰਮ ਖਿੱਚ ਦਿੱਤਾ ਗਿਆ ਜੀ, ਇਸ ਹਫਤੇ ਇੰਨਾ ਕੰਮ ਖਿੱਚ ਦਿੱਤਾ। ਨੋ ਡਾਊਟ ਉਹ ਬਹੁਤ ਮਤਲਬ ਕਿ ਕਹਿ ਲਓ ਕੁਝ ਪੁਰਾਣੇ ਕਬਜ਼ੇ ਜਿਹੜੇ ਸੀ ਉਹ ਇਹਨਾਂ ਨੇ ਜੋ ਲੋਕਾਂ ਕੋਲ ਸੀ ਉਹ ਗਵਰਨਮੈਂਟ ਨੂੰ ਲੈ ਕੇ ਦਿੱਤੇ, ਇਹਦੇ ਚ ਕੋਈ ਸ਼ੱਕ ਨਹੀਂ। ਪਰ ਫਿਰ ਤੁਹਾਨੂੰ ਯਾਦ ਹੋਏਗਾ ਕਿ ਇੱਕ ਬੜੀ ਵੱਡੀ ਕੰਟਰੋਵਰਸੀ ਹੋ ਗਈ ਸੀ। ਕੰਟਰੋਵਰਸੀ ਕੀ ਹੋਈ ਸੀ ਕਿ ਸਿਮਰਨਜੀਤ ਸਿੰਘ ਮਾਨ ਦੇ ਮਾਮਲੇ 'ਚ ਇਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਦੇ ਹੇਠ ਵੀ ਜ਼ਮੀਨ ਸੀ। ਉਹ ਫਿਰ ਰੌਲਾ ਪੈ ਗਿਆ। ਇਹਨਾਂ ਨੇ ਕਿਹਾ ਕਿ ਇਹਨਾਂ ਦਾ ਕਬਜ਼ਾ ਸੀ, ਮਾਨ ਧਿਰ ਨੇ ਕਿਹਾ ਕਿ ਨਹੀਂ, ਇਹ ਝੂਠ ਬੋਲ ਰਹੇ ਆ, ਮਿਸਗਾਈਡ ਕਰ ਰਹੇ ਆ। ਫਿਰ ਹੁੰਦਾ ਹੁੰਦਾ ਕੀ ਹੋਇਆ ਕਿ ਇਹ ਮਾਮਲਾ ਚਲਾ ਗਿਆ ਕੋਰਟ 'ਚ। ਇਮਾਨ ਸਿੰਘ ਖਾਰਾ ਸਪੁੱਤਰ ਸਿਮਰਨਜੀਤ ਸਿੰਘ ਮਾਨ, ਆ ਨਹੀਂ, ਇਮਾਨ ਸਿੰਘ ਖਾਰਾ ਦੂਸਰੇ, ਇਮਾਨ ਸਿੰਘ ਮਾਨ ਕਹਿਣਾ ਸੀ, ਸੌਰੀ, ਇਮਾਨ ਦੋਨਾਂ ਦਾ ਨਾਮ ਆ।
ਜੀ।
ਤਾਂ ਇਹ ਇਮਾਨ ਸਿੰਘ ਮਾਨ ਇਹ ਕੋਰਟ 'ਚ ਜਾਂਦੇ ਨੇ ਮਾਨ ਹਾਨੀ ਦੇ ਮੁਕੱਦਮੇ ਲਈ।
ਜੀ ਹੂੰ
ਮੈਜਿਸਟ੍ਰੇਟ ਨੇ ਇਹਨਾਂ ਦਾ ਮਾਮਲਾ ਜਿਹੜਾ ਉਹ ਸੁਣਿਆ ਨਹੀਂ, ਫਿਰ ਇਹ ਚਲੇ ਗਏ ਹਾਈ ਕੋਰਟ। ਹਾਈ ਕੋਰਟ ਨੇ ਵੀ ਇਹਨਾਂ ਦੀ ਪਟੀਸ਼ਨ ਦਾ ਨਿਬੇੜਾ ਕਰ ਦਿੱਤਾ, ਯਾਨੀ ਉਹਦੇ ਵਿੱਚ ਧਾਲੀਵਾਲ ਸਾਹਿਬ ਤੇ ਮਾਨ ਸਾਹਿਬ ਤੇ ਕੋਈ ਐਕਸ਼ਨ ਬਾਰੇ ਆਰਡਰ ਪਾਸ ਨਹੀਂ ਕੀਤਾ ਗਿਆ, ਡਾਇਰੈਕਸ਼ਨਸ ਨਹੀਂ ਦਿੱਤੀਆਂ ਕਿਸੇ ਕਿਸਮ। ਹੁਣ ਇਹਨਾਂ ਨੂੰ ਰਾਹਤ ਤੇ ਜ਼ਰੂਰ ਮਿਲ ਗਈ ਆ, ਪਰ ਇਸ ਫੈਸਲੇ ਨੂੰ ਜੇ ਗੌਰ ਨਾਲ ਦੇਖੀਏ ਤਾਂ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਦਰਜ ਕਰ ਦਿੱਤੀ ਗਈ ਆ ਕਿ ਤੁਸੀਂ ਜੋ ਮਤਲਬ ਕਿ ਇੱਕ ਸਮਰੱਥ ਅਥਾਰਟੀ ਕਹਿ ਲਓ ਜਾਂ ਫੋਰਮ ਕਹਿ ਲਓ ਕਿ ਉੱਥੇ ਜਾ ਕੇ ਕਾਨੂੰਨੀ ਚਾਰਾਜੋਈ ਕਰ ਸਕਦੇ ਹੋ। ਦਰਅਸਲ ਉਹ ਕੀ ਆ ਕਿ ਇਮਾਨ ਸਿੰਘ ਮਾਨ ਹੋਰਾਂ ਨੇ ਮੈਜਿਸਟ੍ਰੇਟ ਤੋਂ ਜਦੋਂ ਇਹ ਕੇਸ ਨਿਬੜ ਗਿਆ ਤੇ ਸਿੱਧੀ ਪਹੁੰਚ ਕੀਤੀ ਜਾ ਕੇ ਹਾਈ ਕੋਰਟ, ਤਾਂ ਉਹਨਾਂ ਨੇ ਕੀ ਕੀਤਾ ਕਿ ਮੈਜਿਸਟ੍ਰੇਟ ਤੋਂ ਉਤਲੀ ਜਿਹੜੀ ਅਦਾਲਤ ਹੁੰਦੀ ਹੈ ਸੈਸ਼ਨ ਕੋਰਟ, ਉਹਨੂੰ ਬਾਈਪਾਸ ਕਰ ਦਿੱਤਾ, ਕਹਿ ਲਓ ਸਿੱਧੇ ਹਾਈ ਕੋਰਟ ਗਏ ਚਲੇ।
ਜੀ
ਤਾਂ ਇਹ ਟੈਕਨੀਕਲਟੀ ਹੁੰਦੀ ਆ ਬਹੁਤ ਸਾਰੀਆਂ ਚੀਜ਼ਾਂ ਦੀ, ਤੁਹਾਨੂੰ ਪਤਾ ਟੈਕਨੀਕਲਟੀ ਦੇਖੀ ਜਾਂਦੀ ਆ ਜੁਡੀਸ਼ੀਅਰੀ ਸਿਸਟਮ ਦੇ ਵਿੱਚ। ਤਾਂ ਹੋਇਆ ਕੀ ਕਿ ਇਸੇ ਆਧਾਰ ਤੇ ਇਹਨਾਂ ਦੀ ਪਟੀਸ਼ਨ ਜਿਹੜੀ ਆ ਉਹ ਡਿੱਗ ਪੈਂਦੀ ਆ।
ਜੀ
ਹੁਣ ਗੱਲ ਇਹੋ ਆ ਗੁਰਪ੍ਰੀਤ ਜੀ ਕਿ ਮਸਲਾ ਠੀਕ ਆ, ਫਿਲਹਾਲ ਤੇ ਆਪਾਂ ਰਾਹਤ ਵਾਲਾ ਇਹਨਾਂ ਨੂੰ ਕਹਿ ਸਕਦੇ ਆ ਕਿ ਜੀ ਰਾਹਤ ਤੁਹਾਨੂੰ ਦਿਖਾਈ ਦਿੰਦੀ ਹੈ, ਪਰ ਇਹਨਾਂ ਲਈ ਉਹ ਸਦੀਵੀ ਰਾਹਤ ਨਹੀਂ ਹੈ।
ਜੀ ਜੀ।
ਸਦੀਵੀ ਰਾਹਤ ਇਸ ਵਾਸਤੇ ਨਹੀਂ ਹੈ ਕਿ ਜੇ ਇਮਾਨ ਸਿੰਘ ਮਾਨ ਚਲੇ ਜਾਂਦੇ ਆ, ਫਰਜ਼ ਕਰੋ ਬਈ ਸੈਸ਼ਨ ਕੋਰਟ ਦੇ ਵਿੱਚ, ਤਾਂ ਸੈਸ਼ਨ ਕੋਰਟ ਦੇ ਵਿੱਚ ਤਾਂ ਗੁਰਪ੍ਰੀਤ ਜੀ ਫੇਰ ਸੁਣਵਾਈ ਉੱਥੇ ਦੀ ਉੱਥੇ ਚੱਲੇਗੀ ਨਾ।
ਜੀ ਜੀ ਜੀ।
ਤਾਂ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈ ਉਹ ਆਪਣੇ ਸਾਹਮਣੇ ਸਪਸ਼ਟ ਰੂਪ 'ਚ ਹੈਗਾ ਕਿ ਜਾਂ ਤਾਂ ਇਹ ਹੋ ਸਕਦਾ ਹੈ ਕਿ ਮਾਮਲਾ ਇੱਥੇ ਹੀ ਛੱਡ ਦੇਣ ਮਾਨ ਪਰਿਵਾਰ ਵਾਲੇ, ਤੇ ਜਾਂ ਇਹ ਹੋ ਸਕਦਾ ਹੈ ਕਿ ਦੁਬਾਰਾ ਤੋਂ ਫਿਰ ਇਹ ਇੱਕ ਵਾਰੀ ਕਾਨੂੰਨੀ ਗੇਟ ਜਿਹੜਾ ਹੈ ਉਹ ਧਾਲੀਵਾਲ ਸਾਹਿਬ ਤੇ ਮਾਨ ਸਾਹਿਬ ਵਾਸਤੇ ਖੜਾ ਹੋ ਜਾਏ।
ਜੀ। ਸੋ ਜੇਕਰ ਆਪਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ ਤਾਂ ਉੱਧਰ ਸਿਸੋਦੀਆ ਤੇ ਕੇਜਰੀਵਾਲ ਦੀ ਪੇਸ਼ੀ ਦੀ ਵੀ ਖਾਸੀ ਚਰਚਾ ਚੱਲ ਰਹੀ ਹੈ। ਕਹਿੰਦੇ ਪੇਸ਼ੀ ਤੋਂ ਬਚਣ ਲਈ ਤੁਰੇ ਫਿਰਦੇ ਨੇ ਪੰਜਾਬ 'ਚ।
ਆਓ ਪੈਂਦੀਆਂ ਤਰੀਕਾਂ ਕੇਸ ਹਾਈ ਕੋਰਟ ਚੱਲੇ।
ਜੀ।
ਇਹਨਾਂ ਦੇ ਤੇ ਤੁਹਾਨੂੰ ਪਤਾ ਹੀ ਆ ਕੇਸ ਮੁਕੱਦਮੇ ਚੱਲਦੇ ਨੇ, ਖਾਸ ਤੌਰ ਤੇ ਪੀਐਮਐਲਏ ਦਾ। ਦੋਵਾਂ ਦੀ ਇਹਨਾਂ ਦੀ ਪੇਸ਼ੀ ਸੀਗੀ ਅਦਾਲਤ ਦੇ ਵਿੱਚ, ਦੋਵਾਂ ਨੇ ਅਡੋ ਅੱਡ ਹਵਾਲਾ ਦੇ ਦਿੱਤਾ।
ਜੀ।
ਇੱਕ ਨੇ ਕਿਹਾ ਕਿ ਮੈਂ ਪੰਜਾਬ ਦਾ ਪ੍ਰਭਾਰੀ ਹਾਂ, ਪ੍ਰਭਾਰੀ ਦਾ ਮਤਲਬ ਹੁੰਦਾ ਇੰਚਾਰਜ ਆ, ਕਿ ਮੇਰਾ ਜਾਣਾ ਬਣਦਾ ਜੀ।
ਜੀ।
ਉਹ ਦੇਵੀ ਨੇ ਕਿਹਾ ਸੀ ਨਾ, ਦੁਨੀਆ ਕੁਝ ਵੀ ਆਖੇ ਦੇਵੀ ਤੇਰਾ ਗਾਉਣਾ ਬਣਦਾ ਸੀ। ਇਹ ਕਹਿੰਦੇ ਜੀ ਕਿ ਤੁਸੀਂ ਇਜਾਜ਼ਤ ਦਿਓ, ਸਾਡਾ ਜਾਣਾ ਬਣਦਾ।
ਜੀ।
ਚਲੋ ਇਹ ਹਾਜ਼ਰੀ ਮਾਫ ਇਦਾਂ ਹੋ ਗਈ। ਤੇ ਜਨਾਬ ਜਿਹੜੇ ਕਾਲਜ ਦੇ ਵੱਡੇ ਬੌਸ ਬਣੇ ਜੋ ਮਤਈ ਤੱਕ ਹੁਣ ਮੈਨੂੰ ਸੀਟੀਆਂ ਵਜਾਉਂਦੇ ਸੀ, ਯਾਨੀ ਜਿਹੜੇ ਬੌਸ ਸੀਗੇ, ਉਹ ਕਹਿੰਦੇ ਜੀ ਮੈਂ ਜਾ ਕੇ ਤਾਲਮੇਲ ਕਰਨਾ, ਕੋਆਰਡੀਨੇਟ ਕਰਨਾ ਜਾ ਕੇ।
ਜੀ।
ਤਾਂ ਇਹਨਾਂ ਦੋਨਾਂ ਨੇ ਉਸ ਬਿਹਾਫ ਤੇ ਜਾ ਕੇ ਬਈ ਆਪ ਦੀ ਹਾਜ਼ਰੀ ਮਾਫ ਕਰਵਾ ਲਈ। ਹੁਣ ਬਿਲਕੁਲ ਗੁਰਪ੍ਰੀਤ ਜੀ ਗੱਲ ਸਾਫ਼ ਹੈ, ਸਪਸ਼ਟ ਹੈ
ਜੀ।
ਕਿ ਅਸਲ 'ਚ ਬਈ ਇਹਨਾਂ ਨੇ ਹਾਜ਼ਰੀ ਮਾਫ ਤੇ ਕਰਵਾਈ ਹੈ, ਸੱਚ ਹੈ।
ਜੀ।
ਚਲੋ ਆਪਣੇ ਵਿੱਚੋਂ ਵੀ ਬਹੁਤ ਸਾਰੇ ਆਫਿਸ ਤੋਂ ਕੰਮ ਤੋਂ ਬਚਣ ਵਾਸਤੇ ਵੀ ਕਦੇ ਨਾ ਕਦੇ ਬਹਾਨਾ ਲਾਉਂਦੇ ਹੋਣਗੇ।
ਜੀ।
ਆਪਣੇ ਵਿੱਚੋਂ ਬਹੁਤ ਸਾਰੇ ਲੋਕ ਹੋਣਗੇ, ਕਈਆਂ ਨੇ ਸਕੂਲ ਜਾਣ ਵਾਸਤੇ ਵੀ ਕਿਤੇ ਨਾ ਕਿਤੇ ਬਹਾਨਾ ਲਾਇਆ ਹੋਊਗਾ ਕਦੇ ਨਾ ਕਦੇ। ਤਾਂ ਹੁਣ ਦੂਜੀ ਗੱਲ ਜਿਹੜੀ ਹੈ ਉਹ ਇਹ ਆ ਕਿ ਕੋਰਟ ਦੇ ਵਿੱਚ ਅਸੀਂ ਬੜੇ ਮੁਕੱਦਮੇ ਝਗੜੇ ਆ, ਅਸੀਂ ਵੀ ਕਈ ਵਾਰ ਹਾਜ਼ਰੀ ਮਾਫੀ ਲਈ ਆ, ਕੋਈ ਸ਼ੱਕ ਨਹੀਂ। ਪਰ ਗੁਰਪ੍ਰੀਤ ਜੀ ਗੱਲ ਇਹ ਨਹੀਂ ਹੈ ਕਿ ਇਹ ਭਾਈ ਕਿਉਂ ਆਏ ਆ, ਹਾਜ਼ਰੀ ਮਾਫੀ ਕਿਉਂ ਹੋਈ ਆ। ਮੇਰਾ ਬੜਾ ਸਿੱਧਾ ਸਪੌਟ ਸਵਾਲ ਆ ਕਿ ਤੁਸੀਂ ਆ ਕੇ ਕੀ ਕੀਤਾ, ਤੁਹਾਡੀ ਆਮਦ ਦੇ ਨਾਲ ਹੋਇਆ ਕੀ? ਤੁਸੀਂ ਇਹੋ ਜਿਹੀ ਹਾਲਤ ਸਾਡੀ ਬਣਾ ਦਿੱਤੀ ਆ ਕਿ ਜੇ ਅਸੀਂ ਤੁਹਾਡੇ ਘਰ ਆਈਏ ਤੇ ਦਓਗੇ ਕੀ, ਜੇ ਤੁਸੀਂ ਸਾਡੇ ਘਰ ਆਓ ਤੇ ਲਿਆਓਗੇ ਕੀ?
ਜੀ। ਜੀ।
ਮਤਲਬ ਗੁਰਪ੍ਰੀਤ ਜੀ ਕਹਾਣੀ ਇਹ ਆ ਵੀ ਤੁਸੀਂ ਆਏ ਜੀ ਸਦਕੇ, ਕੋਈ ਗੱਲ ਨਹੀਂ ਹੈ, ਹੋਰ ਵੀ ਸਾਰਾ ਕੁਝ ਚੱਲੀ ਜਾਂਦਾ, ਪਰੰਤੂ ਬਈ ਘੱਟੋ ਘੱਟ ਤੁਸੀਂ ਕੋਈ ਜਾਂਚ ਪੜਤਾਲ ਦਾ ਹੀ ਹੁਕਮ ਦੇ ਜਾਓ ਕਿ ਅਸੀਂ ਜੇ ਇਹ ਮੈਨ ਮੇਡ ਡਿਜ਼ਾਸਟਰ ਹੋਇਆ ਤਾਂ ਉਹਦੇ ਤੇ ਕਾਰਵਾਈ ਕਰਾਂਗੇ ਭਾਈ।
ਜੀ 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 ਜੀ
ਅਸੀਂ ਦੇਖਾਂਗੇ ਕਿ ਸਾਡੀ ਸਰਕਾਰ ਦੇ ਵਿੱਚੋਂ ਬਈ ਕੋਈ ਪ੍ਰਸ਼ਾਸਕੀ ਪੱਧਰ ਤੇ ਤਾਂ ਕੋਤਾਹੀ ਨਹੀਂ ਹੋਈ, ਮਤਲਬ ਕਿ ਤੁਹਾਡੇ ਕੋਲ ਤੇ ਦੇਣ ਲਈ ਉਦਾਂ ਤਾਂ ਕੁਛ ਹੈ ਹੀ ਨਹੀਂ, ਤੁਸੀਂ ਤੇ ਆਪ ਅਹੁਦੇ ਤੋਂ ਮਲੰਗ ਹੋ ਗਏ ਹੋ, ਤੁਹਾਡੇ ਕੋਲ ਤੇ ਤਾਕਤ ਹੈ ਹੀ ਨਹੀਂ।
ਹੂੰ ਜੀ ਜੀ ਜੀ
ਕੇਜਰੀਵਾਲ ਨੂੰ ਤੇ ਇਹ ਪੁੱਛਣਾ ਚਾਹੀਦਾ ਸੀ ਵੀ ਜਿਹੜਾ ਤੁਸੀਂ ਸਾਡੇ ਲਈ ਰਾਸ਼ਨ ਇਕੱਠਾ ਕੀਤਾ ਸੀ ਤੇ ਤੁਸੀਂ ਉਹ ਰਾਸ਼ਨ ਇਕੱਠਾ ਹੀ ਜਿਹੜਾ ਕੀਤਾ ਸੀ ਉਹ ਲੈ ਆਉਂਦੇ, ਕਿੱਥੇ ਜੇ ਟਰੱਕ ਉਹ ਕਿ ਮਾਲ ਗੱਡੀ ਤੇ ਆ ਰਿਹਾ।
ਜੀ
ਹੁਣ ਗੱਲ ਗੁਰਪ੍ਰੀਤ ਜੀ ਇਹ ਆ ਕਿ ਸੁਲਤਾਨਪੁਰ ਜਦੋਂ ਇਹ ਗਏ, ਹਿਸਾਬ ਲਾ ਲਓ ਤਿੰਨ ਘੰਟੇ ਸੇਵਾ ਰੁਕੀ ਰਹੀ ਆ, ਪੰਜ ਪੰਜ ਛੇ ਛੇ ਕਿਲੋਮੀਟਰ ਦੂਰ।
ਜੀ ਜੀ।
ਬਈ ਉਲਟਾ ਤੁਹਾਡਾ ਜਿਹੜਾ ਰਾਜਨੀਤਿਕ ਟੂਰਿਜ਼ਮ ਹੈ ਨਾ, ਮੈਂ ਇਹਨਾਂ ਵਾਸਤੇ ਨਹੀਂ ਕਹਿ ਰਿਹਾ ਕਿ ਬੜੇ ਮੰਤਰੀ ਵਿਧਾਇਕ ਮੈਂ ਦੇਖਿਆ ਸੋਹਣਾ ਕੰਮ ਕਰ ਰਹੇ, ਮੈਂ ਨਾਮ ਹੀ ਕੀ ਲਵਾਂ।
ਜੀ।
ਸੁਖਬੀਰ badal ਦੀ ਤੁਸੀਂ ਉਹ ਫੋਟੋ ਦੇਖੀ ਹੈ ਨਾ ਕਿ ਥੱਬਾ ਨੋਟਾਂ ਦਾ ਹੀ ਕੱਢ ਕੇ ਫੜਾਤਾ।
ਜੀ।
ਆ ਇਹ ਨਹੀਂ ਹੈ ਕਿ ਕੋਈ ਉੱਥੇ ਬਹੁਤ ਵੱਡੀ ਸਪੀਚ ਕੀਤੀ, ਉਹ ਦੁਖੀ ਬੰਦੇ ਨੇ ਕੋਈ ਦਾਦ ਫਰਿਆਦ ਕੀਤੀ ਤੇ ਤੁਸੀਂ ਵੇਖੋ ਕਿ ਥੱਬਾ ਨੋਟਾਂ ਦਾ, ਤੇ ਲੋਕਾਂ ਨੇ ਆਪੇ ਹੀ ਸਲਾਹਿਆ ਨਾ।
ਜੀ ਜੀ ਜੀ।
ਬੈਂਸ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ ਦਿੱਤਾ ਕਿ ਉਹਨੇ ਕਿਹਾ ਵੀਰੋ ਮੈਂ ਤੁਹਾਡੇ ਸਿਰ ਤੇ ਆ, ਜੋ ਕੋਈ ਤੰਗ ਸ਼ੰਗ ਹੈਗਾ ਤੇ ਆ ਜਾਓ।
ਜੀ ਜੀ।
ਕੰਮ ਬੋਲਦਾ ਹੈ ਨਾ।
ਜੀ।
ਤੇ ਪਹਾੜਾ ਸਾਹਿਬ ਉਹ ਗੁਰਦਾਸਪੁਰ ਤੁਸੀਂ ਦੇਖੋ ਕਾਂਗਰਸੀ ਕਿੱਦਾਂ ਲੱਗਾ ਹੋਇਆ ਬੰਦਾ। ਤਾਂ ਮੰਨ ਲਓ ਕਿ ਧਾਲੀਵਾਲ ਸਾਹਿਬ
ਜੀ
ਤਾਂ ਉਹ ਠੀਕ ਆ, ਉਹ ਬੰਦੇ ਕੰਮ ਕਰੀ ਜਾਂਦੇ ਆ, ਕਰੀ ਜਾਣ, ਸਾਨੂੰ ਕੋਈ ਦਿੱਕਤ ਨਹੀਂ, ਚਾਹੇ ਕੋਈ ਅਕਾਲੀ ਆ, ਕਾਂਗਰਸੀ ਆ, ਅਕਾਲੀ ਦਲ ਵਾਰਸ ਪੰਜਾਬ ਦੇ ਦਾ ਹੈ, ਠੀਕ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਨਾਲ।
ਜੀ
ਉਹ ਸੇਵਾ ਤੁਸੀਂ ਉਲਟਾ ਆ ਕੇ ਸਾਡਾ ਤੇਲ ਫੂਕ ਰਹੇ ਹੋ, ਸਾਡੀ ਸੇਵਾ ਰੋਕ ਰਹੇ ਹੋ, ਤੇ ਜੇ ਅਸੀਂ ਤੁਹਾਨੂੰ ਕਹੀਏ ਕਿ ਦਓਗੇ ਕੀ, ਤੇ ਤੁਸੀਂ ਕਹਿੰਦੇ ਹੋ ਅਸੀਂ ਰਾਸ਼ਨ ਇਕੱਠਾ ਕਰਾਂਗੇ ਦਿੱਲੀ 'ਚ, ਲਿਆਂਦਾ ਕੋਈ ਵੀ ਨਹੀਂ। ਤਾਂ ਕਹਾਣੀ ਜਿਹੜੀ ਆ ਉਹ ਇਹੀ ਆ ਕਿ ਬਾਈ ਤੁਸੀਂ ਉਲਟਾ ਸਾਡਾ ਸਮਾਂ ਬਰਬਾਦ ਨਾ ਕਰੋ। ਦਰਅਸਲ ਕੀ ਆ ਕਿ ਅੱਜ ਹੀ ਖਬਰਾਂ ਆ ਗਈਆਂ ਕਿ ਇੱਕ ਹਜ਼ਾਰ ਕਰੋੜ ਇਹਨਾਂ ਨੇ ਗਮਾਡਾ ਤੋਂ ਮੰਗ ਲਿਆ, ਫੇਰ ਖਬਰਾਂ ਆ ਗਈਆਂ ਕਿ ਤੀਹ ਹਜ਼ਾਰ ਕਰੋੜ ਦੀ ਵਿਕਾਸ ਅਥਾਰਟੀਆਂ ਤੋਂ ਜਾਇਦਾਦ ਦੇ ਵੇਰਵੇ ਮੰਗੇ ਜਾ ਰਹੇ ਆ।
ਜੀ
ਮਤਲਬ ਕਿ ਸਾਰਾ ਕੁਛ ਤੇ ਏਦਾਂ ਚੱਲ ਰਿਹਾ ਤੇ ਉਧਰੋਂ ਤੁਸੀਂ ਮਾਨ ਸਾਹਿਬ ਦੀ ਬਲੀ ਲੈਣ ਵਾਸਤੇ ਵੀ ਉਤਾਵਲੇ ਹੁੰਦੇ ਨਜ਼ਰ ਆ ਰਹੇ ਹੋ। ਤਾਂ ਇਹ ਆ ਕਿ ਇਹਨਾਂ ਦੀ ਜਿਹੜੀ ਫੇਰੀ ਸੀ, ਚਲੋ ਪੇਸ਼ੀ ਤੇ ਜੋ ਮਰਜ਼ੀ ਹੋਇਆ, ਪਰ ਇਹਨਾਂ ਦੀ ਫੇਰੀ ਦਾ ਫਾਇਦਾ ਸਾਨੂੰ ਕੋਈ ਨਹੀਂ। ਜਿਹੜਾ ਰਾਜਨੀਤਿਕ ਟੂਰਿਜ਼ਮ ਹੈ ਇਹਨੂੰ ਬੰਦ ਕਰਨਾ ਚਾਹੀਦਾ।
ਜੀ।
ਤੁਸੀਂ ਤੇ ਉਲਟਾ ਕੰਮ ਕਰ ਰਹੇ ਹੋ। ਜੇ ਤੁਸੀਂ ਕੰਮ ਕਰਨਾ ਸੀ ਡੇ ਵਨ ਆ ਜਾਂਦੇ, ਸ਼ਤਾਬਦੀ ਤੇ ਝੋਲਾ ਪਾ ਕੇ ਤੇ ਕੱਛਾ ਪਾ ਕੇ ਤੁਸੀਂ ਮੈਦਾਨ ਦੇ ਵਿੱਚ ਉਤਰਦੇ, ਅਸੀਂ ਵੀ ਕਹਿੰਦੇ ਕਿ ਹਾਂ ਵੀ ਕੰਮੇ ਲੱਗੇ ਆ।
ਹੂੰ ਜੀ। ਆਖਰੀ ਖਬਰ ਤੇਜ਼ੀ ਦੇ ਨਾਲ ਸਾਂਝ ਪਾ ਦਿਓ, ਗੁਜਰਾਤ ਲੌਬੀ ਭਾਰੀ ਦਬਾਅ ਹੇਠ ਹੈ ਕਹਿੰਦੇ।
ਬਿਲਕੁਲ ਬਿਲਕੁਲ, ਮੈਨੂੰ ਪਤਾ ਤੁਹਾਡਾ ਸਮਾਂ ਕੀਮਤੀ ਹੈ ਜੀ, ਬਹੁਤ ਰੁੱਝੇ ਹੋ ਗੁਰਪ੍ਰੀਤ ਜੀ। ਦਰਅਸਲ ਕੀ ਹੈ ਕਿ ਜਿਹੜਾ ਗੁਜਰਾਤ ਲੌਬੀ ਤੇ ਦਬਾਅ ਹੈ, ਗੁਜਰਾਤ ਲੌਬੀ ਤੇ ਦਬਾਅ ਹੈ ਉਪ ਰਾਸ਼ਟਰਪਤੀ ਦੀ ਚੋਣ ਜਿੱਤਣਾ, ਕਿਉਂਕਿ ਕੈਂਡੀਡੇਟ ਆਰਐਸਐਸ ਨੇ ਦਿੱਤਾ। ਆਰਐਸਐਸ ਦੇ ਕੈਂਡੀਡੇਟ ਤੇ ਹਾਰਨ ਦਾ ਮਤਲਬ ਹੈ ਕਿ ਗੁਜਰਾਤ ਲੌਬੀ ਦੀਆਂ ਜੜ੍ਹਾਂ 'ਚ ਦਾਤੀ ਫਿਰ ਜਾਏਗੀ।
ਜੀ।
ਸੋ ਇਸ ਵਾਸਤੇ ਪੂਰਾ ਜ਼ੋਰ ਲੱਗ ਰਿਹਾ। ਮੋਦੀ ਸਾਹਿਬ ਫੋਨ ਕਰ ਰਹੇ ਨੇ ਐਮਪੀਜ਼ ਨੂੰ। ਮੋਦੀ ਸਾਹਿਬ ਚਾਹੇ ਤੇ ਉਹ ਜਿਵੇਂ ਗਾਣਾ ਹੈ ਨਾ, ਸ਼ਾਇਦ ਮੇਰੀ ਸ਼ਾਦੀ ਕਾ ਖਿਆਲ ਆਇਆ ਹੈ, ਮੇਰੀ ਮੰਮੀ ਨੇ ਚਾय पे बुलाया है।
ਜੀ।
तो ਗੱਲ ਇਹ ਹੈ ਕਿ ਚਾय पे बुला ਰਹੇ हैं ਤੇ ਮਸਕੇ ਲਗਾ ਰਹੇ हैं। तो ਇਸ ਵਾਸਤੇ ਇਹੀ ਕਹਾਣੀ ਹੈ ਕਿ ਗੁਜਰਾਤ ਲੌਬੀ ਵੀ ਜ਼ਬਰਦਸਤ ਦਬਾਅ ਹੇਠ ਨਜ਼ਰ ਆ ਰਹੀ ਹੈ ਗੁਰਪ੍ਰੀਤ ਜੀ।
ਜੀ, ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਧੰਨਵਾਦ।